ਆਪਣਾ ਮਤਲਬ ਜਿਹੜਾ ਹੱਕ ਹੈ ਸਰਕਾਰ ਤੋਂ ਬੜੇ ਸ਼ਾਂਤਮਈ ਤਰੀਕੇ ਨਾਲ ਵੀ ਲੈਣਾ ਚਾਹੁੰਦੇ ਆ। ਜਿਵੇਂ ਦਿੱਲੀ ਦੇਖਿਆ ਸੀ ਉਵੇਂ ਹੀ ਹੈ। ਹੱਕ ਆ ਵੀ ਆਪਾਂ ਆਪਦੇ ਕੋਲੋਂ ਹੱਕ ਮੰਗ ਸਕਦੇ ਆ, ਤੇ ਜੇ ਕੋਈ ਹੱਕ ਮੰਗਦਾ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਨਹੀਂ ਨਹੀਂ, ਆਉਣਗੇ, ਸਾਰੇ ਆਉਣਗੇ।
ਗਾਇਕ ਜਸਵਿੰਦਰ ਬਰਾੜ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਉਹਨਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸ਼ੰਭੂ ਬਾਰਡਰ ਦੇ ਉੱਪਰ ਅੱਜ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਕਈ ਕਲਾਕਾਰ ਪਹੁੰਚੇ ਨੇ। ਤਾਂ ਮੈਮ, ਕਿਵੇਂ ਦੇਖ ਰਹੇ ਹੋ, ਅੱਜ ਇਸ ਅੰਦੋਲਨ ਦੇ ਵਿੱਚ ਆਏ ਹੋ, ਕੀ ਮਾਹੌਲ ਨਜ਼ਰ ਆ ਰਿਹਾ?
ਹਾਂਜੀ?
ਕੀ ਮਾਹੌਲ ਕੀ ਨਜ਼ਰ ਆ ਰਿਹਾ ਅੱਜ ਪਹੁੰਚੇ ਹੋ ਅੰਦੋਲਨ?
ਮਾਹੌਲ ਜੋਸ਼ ਦਾ ਨਜ਼ਰ ਆ ਰਿਹਾ ਜੀ, ਪੂਰਾ ਜੋਸ਼ ਹੈ ਵੀ ਅਸੀਂ ਆਪਣਾ ਮਤਲਬ ਜਿਹੜਾ ਹੱਕ ਹੈ ਸਰਕਾਰ ਤੋਂ ਬੜੇ ਸ਼ਾਂਤਮਈ ਤਰੀਕੇ ਨਾਲ ਵੀ ਲੈਣਾ ਚਾਹੁੰਦੇ ਆ, ਹਨਾ।
ਜਿਵੇਂ ਪਿਛਲੀ ਵਾਰੀ ਵੀ ਅੰਦੋਲਨ 'ਚ ਕਲਾਕਾਰ ਭਾਈਚਾਰੇ ਨੇ ਬਹੁਤ ਸਾਰਾ ਯੋਗਦਾਨ ਪਾਇਆ ਸੀਗਾ, ਇਸ ਵਾਰ ਤਸਵੀਰ ਕੀ ਨਜ਼ਰ ਆਉਂਦੀ ਹੈ? ਉਵੇਂ ਨੌਜਵਾਨਾਂ ਦੇ ਵਿੱਚ ਜੋਸ਼ ਦੇਖਿਆ ਤੁਸੀਂ ਇੱਥੇ?
ਬਿਲਕੁਲ ਉਵੇਂ ਹੀ ਵੇਖਿਆ, ਜਿਵੇਂ ਦਿੱਲੀ ਦੇਖਿਆ ਸੀ ਉਵੇਂ ਹੀ। ਹਾਂਜੀ।
ਅੱਛਾ, ਜਿਵੇਂ ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣਗੀਆਂ, ਜਿਵੇਂ ਬੈਰੀਕੇਟਿੰਗ ਹੋਈ, ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ ਨੌਜਵਾਨਾਂ ਦੇ ਉੱਪਰ, ਇਹ ਸਾਰਾ ਸਿਨੈਰੀਓ ਨੂੰ ਕਿਵੇਂ ਤੁਸੀਂ ਐਨਾਲਿਸਿਸ ਕਰਦੇ ਹੋ?
ਇਹ ਨਹੀਂ ਚੀਜ਼ਾਂ ਹੋਣੀਆਂ ਚਾਹੀਦੀਆਂ, ਹਨਾ। ਜੋ ਹੋਇਆ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਆਪਣੇ ਹੱਕ ਆ ਵੀ ਆਪਾਂ ਆਪਦੇ ਕੋਲੋਂ ਹੱਕ ਮੰਗ ਸਕਦੇ ਆ, ਤੇ ਜੇ ਕੋਈ ਹੱਕ ਮੰਗਦਾ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਜਿਵੇਂ ਤੁਸੀਂ ਇੱਥੇ ਪਹੁੰਚੇ ਹੋ, ਬੜੀ ਚੰਗੀ ਗੱਲ ਹੈ, ਬੜਾ ਐਪਰੀਸ਼ੀਏਟ ਕਰ ਰਹੇ ਨੇ, ਪਰ
ਨਹੀਂ ਨਹੀਂ, ਅਸੀਂ ਵੀ ਕਿਸਾਨ ਆ।
ਨੌਜਵਾਨ ਕਲਾਕਾਰਾਂ ਨੂੰ ਇਸ ਵਾਰ ਮਿਸ ਕਰ ਰਹੇ ਨੇ ਥੋੜਾ।
ਨਹੀਂ ਨਹੀਂ, ਆਉਣਗੇ, ਸਾਰੇ ਆਉਣਗੇ, ਜ਼ਰੂਰ ਜ਼ਰੂਰ।
ਠੀਕ ਹੈ ਮੈਮ। ਤਾਂ ਇਹ ਮੈਡਮ ਜਸਵਿੰਦਰ ਬਰਾੜ ਨੇ ਜਿਹੜੇ ਸ਼ੰਭੂ ਮੋਰਚੇ ਦੇ ਉੱਪਰ ਪਹੁੰਚੇ ਹੋਏ ਨੇ। ਤਾਂ ਕਈ ਕਲਾਕਾਰ ਇੱਥੇ ਆਏ ਹੋਏ ਨੇ, ਤਾਂ ਇੱਥੇ ਦੀ ਤਸਵੀਰ ਤੁਹਾਨੂੰ ਅੱਜ ਦਿਖਾ ਰਹੇ ਆ। ਕਹਿੰਦੇ ਨੇ ਕਿ ਜਲਦ ਹੀ ਸਾਰੇ ਕਲਾਕਾਰ ਹੁਣ ਇੱਥੇ ਪਹੁੰਚਣਗੇ ਔਰ ਜਿਵੇਂ ਪਿਛਲੀ ਵਾਰ ਨੌਜਵਾਨਾਂ ਦੇ ਵਿੱਚ ਕਲਾਕਾਰਾਂ ਨੇ ਜੋਸ਼ ਭਰਿਆ ਸੀਗਾ, ਤਾਂ ਉਵੇਂ ਹੀ ਕਹਿੰਦੇ ਨੇ ਕਿ ਇਸ ਵਾਰ ਵੀ ਨੌਜਵਾਨਾਂ ਦੇ ਵਿੱਚ ਜੋਸ਼ ਜ਼ਰੂਰ ਭਰਾਂਗੇ। ਤਾਂ ਇਹ ਜਸਵਿੰਦਰ ਬਰਾੜ ਨੇ ਜਿਹੜੇ ਅੱਜ ਮੋਹਾਲੀ ਤੋਂ ਕਾਫਲੇ ਦੇ ਨਾਲ ਆਏ ਹੋਏ ਨੇ। ਲੱਖਾ ਸਿਧਾਣਾ ਇੱਥੇ ਆਏ ਸੀਗੇ, ਭਾਨਾ ਸਿੱਧੂ ਇੱਥੇ ਪਹੁੰਚੇ ਸੀਗੇ, ਨਵਦੀਪ ਵਾਟਰ ਕੈਨਨ ਵਾਲੇ ਇੱਥੇ ਪਹੁੰਚੇ ਸੀਗੇ ਔਰ ਗਾਇਕ ਗੁਲਾਬ ਸਿੱਧੂ ਜਿਹੜੇ ਨੇ ਉਹ ਨਾਲ ਆਏ ਸੀਗੇ ਕਾਫਲੇ ਦੇ, ਤੇ ਜਸਵਿੰਦਰ ਬਰਾੜ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ ਔਰ ਇੱਥੇ ਸੰਬੋਧਨ ਕਰਨ ਦੇ ਲਈ ਆਏ ਹੋਏ ਨੇ ਕਿ ਕਿਸਾਨੀ ਅੰਦੋਲਨ ਦੀ ਜਿਹੜੀ ਜਿੱਤ ਹੈ ਉਹ ਹਾਸਲ ਹੋ ਕੇ ਰਹੇਗੀ ਔਰ ਨੌਜਵਾਨਾਂ ਦੇ ਵਿੱਚ ਜੋਸ਼ ਇਸੇ ਤਰੀਕੇ ਦੇ ਨਾਲ ਕਲਾਕਾਰ ਭਰਦੇ ਰਹਿਣਗੇ। ਗਾਇਕ ਜਸਵਿੰਦਰ ਬਰਾੜ ਇੱਥੇ ਪਹੁੰਚੇ ਹੋਏ ਨੇ, ਤਾਂ ਗੱਲਬਾਤ ਉਹਨਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸ਼ੰਭੂ ਬਾਰਡਰ ਦੇ ਉੱਪਰ ਅੱਜ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਕਈ ਕਲਾਕਾਰ ਪਹੁੰਚੇ ਨੇ। ਤਾਂ ਮੈਮ, ਕਿਵੇਂ ਦੇਖ ਰਹੇ ਹੋ, ਅੱਜ ਇਸ ਅੰਦੋਲਨ ਦੇ ਵਿੱਚ ਆਏ ਹੋ, ਕੀ ਮਾਹੌਲ ਨਜ਼ਰ ਆ ਰਿਹਾ?
ਹਾਂਜੀ?
ਕੀ ਮਾਹੌਲ ਕੀ ਨਜ਼ਰ ਆ ਰਿਹਾ ਅੱਜ ਪਹੁੰਚੇ ਹੋ ਅੰਦੋਲਨ?
ਮਾਹੌਲ ਜੋਸ਼ ਦਾ ਨਜ਼ਰ ਆ ਰਿਹਾ ਜੀ, ਪੂਰਾ ਜੋਸ਼ ਹੈ ਵੀ ਅਸੀਂ ਆਪਣਾ ਮਤਲਬ ਜਿਹੜਾ ਹੱਕ ਹੈ ਸਰਕਾਰ ਤੋਂ ਬੜੇ ਸ਼ਾਂਤਮਈ ਤਰੀਕੇ ਨਾਲ ਵੀ ਲੈਣਾ ਚਾਹੁੰਦੇ ਆ, ਹਨਾ।
ਜਿਵੇਂ ਪਿਛਲੀ ਵਾਰੀ ਵੀ ਅੰਦੋਲਨ 'ਚ ਕਲਾਕਾਰ ਭਾਈਚਾਰੇ ਨੇ ਬਹੁਤ ਸਾਰਾ ਯੋਗਦਾਨ ਪਾਇਆ ਸੀਗਾ, ਇਸ ਵਾਰ ਤਸਵੀਰ ਕੀ ਨਜ਼ਰ ਆਉਂਦੀ ਹੈ? ਉਵੇਂ ਨੌਜਵਾਨਾਂ ਦੇ ਵਿੱਚ ਜੋਸ਼ ਦੇਖਿਆ ਤੁਸੀਂ ਇੱਥੇ?
ਬਿਲਕੁਲ ਉਵੇਂ ਹੀ ਵੇਖਿਆ, ਜਿਵੇਂ ਦਿੱਲੀ ਦੇਖਿਆ ਸੀ ਉਵੇਂ ਹੀ। ਹਾਂਜੀ।
ਅੱਛਾ, ਜਿਵੇਂ ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣਗੀਆਂ, ਜਿਵੇਂ ਬੈਰੀਕੇਟਿੰਗ ਹੋਈ, ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ ਨੌਜਵਾਨਾਂ ਦੇ ਉੱਪਰ, ਇਹ ਸਾਰਾ ਸਿਨੈਰੀਓ ਨੂੰ ਕਿਵੇਂ ਤੁਸੀਂ ਐਨਾਲਿਸਿਸ ਕਰਦੇ ਹੋ?
ਇਹ ਨਹੀਂ ਚੀਜ਼ਾਂ ਹੋਣੀਆਂ ਚਾਹੀਦੀਆਂ, ਹਨਾ। ਜੋ ਹੋਇਆ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਕੋਈ ਵੀ ਬੰਦਾ ਆਪਣੇ ਹੱਕ ਆ ਵੀ ਆਪਾਂ ਆਪਦੇ ਕੋਲੋਂ ਹੱਕ ਮੰਗ ਸਕਦੇ ਆ, ਤੇ ਜੇ ਕੋਈ ਹੱਕ ਮੰਗਦਾ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਜਿਵੇਂ ਤੁਸੀਂ ਇੱਥੇ ਪਹੁੰਚੇ ਹੋ, ਬੜੀ ਚੰਗੀ ਗੱਲ ਹੈ, ਬੜਾ ਐਪਰੀਸ਼ੀਏਟ ਕਰ ਰਹੇ ਨੇ, ਪਰ
ਨਹੀਂ, ਅਸੀਂ ਵੀ ਕਿਸਾਨ ਆ।
ਨੌਜਵਾਨ ਕਲਾਕਾਰਾਂ ਨੂੰ ਇਸ ਵਾਰ ਮਿਸ ਕਰ ਰਹੇ ਨੇ ਥੋੜਾ।
ਨਹੀਂ, ਆਉਣਗੇ, ਸਾਰੇ ਆਉਣਗੇ, ਜ਼ਰੂਰ ਜ਼ਰੂਰ।
ਠੀਕ ਹੈ ਮੈਮ। ਤਾਂ ਇਹ ਮੈਡਮ ਜਸਵਿੰਦਰ ਬਰਾੜ ਨੇ ਜਿਹੜੇ ਸ਼ੰਭੂ ਮੋਰਚੇ ਦੇ ਉੱਪਰ ਪਹੁੰਚੇ ਹੋਏ ਨੇ। ਤਾਂ ਕਈ ਕਲਾਕਾਰ ਇੱਥੇ ਆਏ ਹੋਏ ਨੇ, ਤਾਂ ਇੱਥੇ ਦੀ ਤਸਵੀਰ ਤੁਹਾਨੂੰ ਅੱਜ ਦਿਖਾ ਰਹੇ ਆ। ਕਹਿੰਦੇ ਨੇ ਕਿ ਜਲਦੀ ਹੀ ਸਾਰੇ ਕਲਾਕਾਰ ਹੁਣ ਇੱਥੇ ਪਹੁੰਚਣਗੇ ਔਰ ਜਿਵੇਂ ਪਿਛਲੀ ਵਾਰ ਨੌਜਵਾਨਾਂ ਦੇ ਵਿੱਚ ਕਲਾਕਾਰਾਂ ਨੇ ਜੋਸ਼ ਭਰਿਆ ਸੀਗਾ, ਤਾਂ ਉਵੇਂ ਹੀ ਕਹਿੰਦੇ ਨੇ ਕਿ ਇਸ ਵਾਰ ਵੀ ਨੌਜਵਾਨਾਂ ਦੇ ਵਿੱਚ ਜੋਸ਼ ਜ਼ਰੂਰ ਭਰਾਂਗੇ। ਤਾਂ ਇਹ ਜਸਵਿੰਦਰ ਬਰਾੜ ਨੇ ਜਿਹੜੇ ਅੱਜ ਮੋਹਾਲੀ ਤੋਂ ਕਾਫਲੇ ਦੇ ਨਾਲ ਆਏ ਹੋਏ ਨੇ। ਲੱਖਾ ਸਿਧਾਣਾ ਇੱਥੇ ਆਏ ਸੀਗੇ, ਭਾਨਾ ਸਿੱਧੂ ਇੱਥੇ ਪਹੁੰਚੇ ਸੀਗੇ, ਨਵਦੀਪ ਵਾਟਰ ਕੈਨਨ ਵਾਲੇ ਇੱਥੇ ਪਹੁੰਚੇ ਸੀਗੇ ਔਰ ਗਾਇਕ ਗੁਲਾਬ ਸਿੱਧੂ ਜਿਹੜੇ ਨੇ ਉਹ ਨਾਲ ਆਏ ਸੀਗੇ ਕਾਫਲੇ ਦੇ, ਤੇ ਜਸਵਿੰਦਰ ਬਰਾੜ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ ਔਰ ਇੱਥੇ ਸੰਬੋਧਨ ਕਰਨ ਦੇ ਲਈ ਆਏ ਹੋਏ ਨੇ ਕਿ ਕਿਸਾਨੀ ਅੰਦੋਲਨ ਦੀ ਜਿਹੜੀ ਜਿੱਤ ਹੈ ਉਹ ਹਾਸਲ ਹੋ ਕੇ ਰਹੇਗੀ ਔਰ ਨੌਜਵਾਨਾਂ ਦੇ ਵਿੱਚ ਜੋਸ਼ ਇਸੇ ਤਰੀਕੇ ਦੇ ਨਾਲ ਕਲਾਕਾਰ ਭਰਦੇ ਰਹਿਣਗੇ।